ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾਏ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। 19 ਤੋਂ ਲੈ ਕੇ 22 ਜੂਨ ਜੋ ਪੰਜਾਬ ਦੇ ਵਿੱਚ ਹੁਣ ਬਹੁਤ ਤਗੜਾ ਮੀਂਹ ਦਾ ਸਪੈਲ ਲੱਗਣ ਜਾ ਰਿਹਾ, ਜਿਸ ਦੇ ਨਾਲ ਪੰਜਾਬ ਵਾਸੀਆਂ ਨੂੰ ਗਰਮੀ ਤੋਂ ਹੁਣ ਰਾਹਤ ਮਿਲੇਗੀ। ਤਾਂ ਮੌਸਮ ਵਿਭਾਗ ਵੱਲੋਂ ਤਗੜਾ ਅਲਰਟ ਜਾਰੀ ਕਰ ਦਿੱਤਾ ਗਿਆ। ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ, ਮੌਸਮ ਵਿਭਾਗ ਵੱਲੋਂ ਤਗੜਾ ਅਲਰਟ ਜਾਰੀ ਕਰ ਦਿੱਤਾ ਗਿਆ। ਗਰਮੀ ਹੁਣ ਦੂਰ ਭੱਜੇਗੀ, ਬਰਸਾਤਾਂ ਦਾ ਸੀਜ਼ਨ ਨੇੜੇ ਆ ਰਿਹਾ ਤੇ ਨਾਲ ਦੀ ਨਾਲ ਹੁਣ ਪੰਜਾਬ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਹੋ ਚੁੱਕਿਆ ਹੈ, ਜਿਹਦੇ ਸਿੱਟੇ ਵਜੋਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਬੱਦਲਵਾਈ ਸਿਸਟਮ ਬਣੇ ਹੋਏ ਨੇ। ਇੱਕ ਤੋਂ ਬਾਅਦ ਇੱਕ ਬੱਦਲਵਾਈ ਆ ਰਹੀ ਹੈ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਪਿਛਲੇ 2 ਦਿਨਾਂ ਤੋਂ ਦੁਆਬੇ ਅਤੇ ਮਾਲਵੇ ਬੈਲਟ ਦੇ ਕੁਝ ਕੁ ਜ਼ਿਲ੍ਹਿਆਂ ਵਿੱਚ ਲਗਾਤਾਰ ਮੀਂਹ ਹੋ ਰਿਹਾ, ਜਿਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਰੂਪਨਗਰ ਦੇ ਬਹੁਤ ਸਾਰੇ ਹਿੱਸੇ, ਖਰੜ, ਮੋਹਾਲੀ, ਮੋਰਿੰਡਾ, ਚੰਡੀਗੜ੍ਹ ਦਾ ਬਹੁਤ ਸਾਰਾ ਹਿੱਸਾ ਹੋ ਗਿਆ ਜੀ ਅਤੇ ਪਟਿਆਲੇ, ਫਤਿਹਗੜ੍ਹ ਸਾਹਿਬ ਦੇ ਹਿੱਸਿਆਂ ਵਿੱਚ ਲਗਾਤਾਰ ਮੀਂਹ ਦੇਖਣ ਨੂੰ ਮਿਲ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਵੈਦਰ ਬਾਏ Saminder 'ਤੇ ਕੋਈ ਵੀ ਵੀਡੀਓ ਅਪਲੋਡ ਹੋਵੇ, ਤੁਹਾਨੂੰ ਮੌਸਮ ਦੀ ਜਾਣਕਾਰੀ ਲਗਾਤਾਰ ਮਿਲਦੀ ਰਹੇ। ਹੁਣ ਅਸੀਂ ਗੱਲ ਕਰਦੇ ਹਾਂ ਜੀ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਹੋਏ ਨੇ, ਕਿਸ ਕਿਸ ਦਿਨ ਕੀ ਕੀ ਅਲਰਟ ਹੈ, ਸਾਰੀ ਜਾਣਕਾਰੀ ਸੰਖੇਪ ਨਾਲ ਦੱਸਦੇ ਹਾਂ ਜੀ। ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਜੀ, ਆਪਾਂ 19 ਤੋਂ ਲੈ ਕੇ 22 ਤਰੀਕ ਦੀ ਗੱਲ ਕਰਾਂਗੇ, ਜਿਹਦੇ ਵਿੱਚ 19 ਤਰੀਕ ਤੋਂ ਲੈ ਕੇ 22 ਜੂਨ ਦਾ ਅਲਰਟ ਜਾਰੀ ਹੈ। 19 ਤਰੀਕ ਨੂੰ ਹਲਕਾ ਦਰਮਿਆਨਾ ਮੀਂਹ ਦੱਸਿਆ ਗਿਆ, ਜਿਹਦੇ ਵਿੱਚ ਆਈਸੋਲੇਟਡ ਪਲੇਸਸ 'ਤੇ ਵਰਖਾ ਹੋਣ ਦੀ ਉਮੀਦ ਹੈ ਅਤੇ ਨਾਲ ਦੀ ਨਾਲ 20 ਤਰੀਕ ਨੂੰ ਥੋੜ੍ਹਾ ਜਿਹਾ ਸੈਕਰੇਟਡ, ਯਾਨੀ ਕਿ ਥੋੜ੍ਹਾ ਜਿਹਾ ਜ਼ਿਆਦਾ ਮੀਂਹ ਦੀ ਉਮੀਦ ਹੈ। 21 ਅਤੇ 22 ਤਰੀਕ ਨੂੰ FWS, ਯਾਨੀ ਕਿ ਬਹੁਤ ਸਾਰੇ ਪਲੇਸਸ 'ਤੇ ਤਗੜਾ ਮੀਂਹ ਹੋਣ ਦੀ ਉਮੀਦ ਹੈ, ਯਾਨੀ ਕਿ ਹੁਣ 21 ਅਤੇ 22 ਤਰੀਕ ਨੂੰ ਪੰਜਾਬ ਦੇ ਵਿੱਚ ਜਲ ਥਲ ਹੋਣ ਦੀ ਉਮੀਦ ਪੂਰੀ ਪੂਰੀ ਬਣੀ ਹੋਈ ਹੈ। ਕਿ ਕਿਵੇਂ ਕਿਵੇਂ ਮੀਂਹ ਹੋਵੇਗਾ ਉਹ ਵੀ ਆਪਾਂ ਦੇਖ ਲੈਂਦੇ ਹਾਂ, ਕਿਉਂਕਿ 19 ਤਰੀਕ ਦੀ ਅਗਰ ਗੱਲ ਕੀਤੀ ਜਾਵੇ ਤਾਂ 19 ਤਰੀਕ ਨੂੰ ਤੁਸੀਂ ਦੇਖੋਗੇ ਥੰਡਰਸਟੋਰਮ ਅਤੇ ਗਸਟੀ ਵਿੰਡ ਨਾਲ ਦੀ ਨਾਲ, ਜਿਹਦੇ ਵਿੱਚ 20 ਤਰੀਕ ਨੂੰ ਵੀ ਸੇਮ ਥੰਡਰਸਟੋਰਮ, ਗਸਟੀ ਵਿੰਡ, 30 ਤੋਂ 40 ਕਿਲੋਮੀਟਰ ਦੀ ਤੇਜ਼ ਹਨੇਰੀ ਆਈਸੋਲੇਟਡ ਪਲੇਸਿਸ 'ਤੇ ਦੱਸੀ ਗਈ ਹੈ, ਜਿਸ ਦੇ ਨਾਲ ਬਹੁਤੇ ਇਲਾਕਿਆਂ ਦੇ ਵਿਚਕਾਰ ਕਾਫੀ ਹੱਦ ਤੱਕ ਸਾਨੂੰ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਨਾਲ ਦੀ ਨਾਲ ਤੇਜ਼ ਹਨੇਰੀ ਅਤੇ ਧੂੜ ਭਰਾ ਮਾਹੌਲ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇਵੇਗਾ। ਪਰ ਅਗਰ ਗੱਲ ਕੀਤੀ ਜਾਵੇ 21 ਅਤੇ 22 ਤਰੀਕ ਨੂੰ ਤਾਂ ਤੁਸੀਂ ਦੇਖੋਗੇ ਹੈਵੀ ਰੇਨਫਾਲ ਦਾ ਅਲਰਟ 21 ਅਤੇ 22 ਜੂਨ ਨੂੰ ਕਰ ਦਿੱਤਾ ਗਿਆ ਹੈ ਅਤੇ ਨਾਲ ਦੀ ਨਾਲ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਤੇਜ਼ ਹਵਾ ਅਤੇ ਬਹੁਤ ਧੂੜ ਵਾਲਾ ਇੱਕ ਵਾਰੀ ਤੂਫਾਨ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਉਮੀਦ ਹੈ ਕਿ 19 ਤੋਂ ਲੈ ਕੇ 22 ਜੂਨ ਤੱਕ ਲਗਾਤਾਰ ਇੱਕ ਤੋਂ ਬਾਅਦ ਇੱਕ ਸਪੈਲ ਮੀਂਹ ਦਾ ਪੰਜਾਬ ਦੇ ਵਿੱਚ ਲੱਗਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਸਿੱਟੇ ਵਜੋਂ ਇਹ ਹਾਲਾਤ ਜਿਹੜੇ ਨੇ ਉਹ ਮੀਂਹ ਦੇ ਬਣਦੇ ਹੋਏ ਦਿਖਾਈ ਦੇਣਗੇ। ਅਤੇ ਨਾਲ ਦੀ ਨਾਲ ਇੱਕ ਹਾਲਾਤ ਜਿਹੜਾ ਗਰਮੀ ਦਾ ਜੋ ਬਣਿਆ ਹੋਇਆ ਲਗਾਤਾਰ ਪੰਜਾਬ ਦੇ ਉੱਪਰ, ਉਸ ਨੂੰ ਹੁਣ ਠੱਲ ਪੈਂਦੀ ਦਿਖਾਈ ਦੇਵੇਗੀ, ਕਿਉਂਕਿ ਹੁਣ ਜਿਹੜੇ ਤਾਪਮਾਨ ਲਗਾਤਾਰ ਵਧੇ ਹੋਏ ਸਨ, ਜਿਹੜੇ 45 ਤੋਂ 47 ਡਿਗਰੀ ਤਾਪਮਾਨ ਪਹੁੰਚਿਆ ਹੋਇਆ ਸੀ, ਉਹ ਕਿਤੇ ਨਾ ਕਿਤੇ ਹੁਣ ਘੱਟ ਚੁੱਕਿਆ। ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਅਤੇ ਮੀਂਹ ਦੇ ਮਾਹੌਲ ਦੇ ਕਾਰਨ ਪੰਜਾਬ ਦੇ ਵਿੱਚ ਠੰਡ ਥੋੜ੍ਹੀ ਜਿਹੀ ਪਈ ਹੈ, ਲੋਕਾਂ ਨੂੰ ਗਰਮੀ ਥੋੜ੍ਹੀ ਜਿਹੀ ਘਟੀ ਹੈ, ਜਿਸ ਦੇ ਸਿੱਟੇ ਵਜੋਂ ਹੁਣ ਫੇਰ ਉਮੀਦ ਜਾਗ ਰਹੀ ਹੈ ਕਿ ਤਕੜਾ ਸਿਸਟਮ ਮੀਂਹ ਦਾ ਲੱਗਣ ਜਾ ਰਿਹਾ, ਜਿਸ ਦੇ ਕਾਰਨ ਪੰਜਾਬ ਵਾਸੀਆਂ ਨੂੰ ਮੀਂਹ ਦੇ ਇੱਕ ਆਸ ਜਾਗ ਰਹੀ ਹੈ, ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਇਸ ਤੋਂ ਇਲਾਵਾ ਮੌਸਮ ਲਗਾਤਾਰ ਚੇਂਜ ਹੁੰਦਾ ਰਹਿੰਦਾ ਹੈ, ਤਾਂ ਹੀ ਤੁਹਾਨੂੰ ਕਹਿੰਦੇ ਆ ਕਿ ਵੀਡੀਓਜ਼ ਲਗਾਤਾਰ ਦੇਖਦੇ ਰਿਹਾ ਕਰੋ, ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਜੋ ਵੀ ਨਵੀਂ ਅਪਡੇਟਸ ਹੋਣਗੀਆਂ ਚੈਨਲ ਦੇ ਉੱਪਰ ਵੀਡੀਓ ਰਾਹੀਂ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ, ਅਗਲੀ ਵੀਡੀਓ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।